ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗ੍ਰਿਫਤਾਰ ਆਗੂ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕਿਸਾਨ ਆਗੂ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਜਬਰੀ ਖਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇ ਨਾਲ ਦਿੱਲੀ ਬੰਦ ਕਰੋ। ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਨਾਂ ਸ਼ਰਤ ਰਿਹਾ ਕੀਤੇ ਜਾਣ। ਫਿਰ ਆਪਣਾ ਲਗਾਤਾਰ ਜਿਹੜਾ ਰੋਸ ਪ੍ਰੋਟੈਸਟ ਚੱਲਦਾ ਰਹੂਗਾ। ਹਾਂਜੀ, ਹਾਂਜੀ, ਲਗਾਤਾਰ ਜਾਰੀ ਰਹੂਗਾ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਬੀਤੇ ਕੱਲ੍ਹ ਜੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਆਗੂਆਂ ਦਾ ਗ੍ਰਿਫਤਾਰੀ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਉਸ ਦੇ ਤਹਿਤ ਹੀ ਫਤਿਹਗੜ੍ਹ ਚੂੜੀਆਂ ਥਾਣਾ ਅਤੇ ਥਾਣਾ ਘਣੀਏ ਕੇ ਬਾਂਗਰ ਦੀ ਪੁਲਿਸ ਵੱਲੋਂ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਗ੍ਰਿਫਤਾਰੀ ਦੇ ਰੋਸ ਵਜੋਂ ਬੀਤੀ ਰਾਤ ਤੋਂ ਹੀ SDM ਦਫ਼ਤਰ, ਜਿੱਥੇ ਕਿ ਇਹਨਾਂ ਕਿਸਾਨਾਂ ਨੂੰ ਪੇਸ਼ੀ ਲਈ ਲਿਆਂਦਾ ਗਿਆ ਸੀ, ਇੱਥੇ ਉਸ ਦਾ ਵਿਰੋਧ ਕਰਦਿਆਂ ਕਿਸਾਨ ਯੂਨੀਅਨ ਦੇ ਵੱਖ-ਵੱਖ ਨੁਮਾਇੰਦੇ ਤੇ ਉਹਨਾਂ ਦੇ ਮੈਂਬਰ ਜਿਹੜੇ ਨੇ ਇੱਥੇ SDM Fatehgarh Churian ਦਫ਼ਤਰ ਦੇ ਬਾਹਰ ਰੋਸ ਧਰਨੇ ਤੇ ਬੈਠੇ ਤੇ ਬੀਤੀ ਰਾਤ ਤੋਂ ਹੀ ਤੇ ਹੁਣ ਤੱਕ ਇਹ ਧਰਨਾ ਜਾਰੀ ਸੀ ਅਤੇ ਜਿਹੜੇ ਕਿਸਾਨ ਆਗੂ ਨੇ ਉਹ SDM ਦੇ ਦਫ਼ਤਰ ਹੀ ਮੌਜੂਦ ਨੇ। ਉਹ ਜਿਹੜੇ ਕਿਸਾਨ ਨੇ ਉਹ ਇਹਨਾਂ ਨੂੰ ਇੱਥੋਂ ਜਿਹੜੇ ਨੇ ਉਹਨਾਂ ਦੀ ਮੰਗ ਹੈ ਕਿ ਇੱਥੋਂ ਉਹਨਾਂ ਨੂੰ ਲਿਜਾਣ ਨਹੀਂ ਦਿੱਤਾ ਜਾਵੇਗਾ। ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਰਨ ਤੇ ਉਹਨਾਂ ਦੇ ਕੇਸ ਪਾਏ ਗਏ ਨੇ ਤੇ ਇਹ ਪੁਲਿਸ ਅਤੇ ਕਿਸਾਨਾਂ ਵਿੱਚ ਜਿਹੜੀ ਆ ਟਕਰਾਅ ਇੱਥੇ SDM ਦਫ਼ਤਰ ਫਤਿਹਗੜ੍ਹ ਚੂੜੀਆਂ ਬਣਿਆ ਹੋਇਆ। ਤੁਹਾਨੂੰ ਦਿਖਾਉਂਦੇ ਆ ਕਿ ਕਿਸਾਨ ਜਿਹੜੇ ਨੇ ਇੱਥੇ ਆਪਣੇ ਝੰਡਿਆਂ ਅਤੇ ਡੰਡਿਆਂ ਦੇ ਨਾਲ ਇੱਥੇ ਖੜੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਤਦ ਤੱਕ ਇੱਥੋਂ ਨਹੀਂ ਜਾਣਗੇ ਜਦ ਤੱਕ ਉਹਨਾਂ ਦੇ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਤਿੰਨ ਕਿਸਾਨ ਆਗੂ ਜਿਹੜੇ ਨੇ ਉਹ ਅੰਦਰ SDM ਦਫ਼ਤਰ ਮੌਜੂਦ ਨੇ ਤੇ ਬਾਹਰ ਜਿਹੜੇ ਨੇ ਉਹ ਕਿਸਾਨ ਜਿਹੜੇ ਨੇ ਉਹ ਰੋਸ ਧਰਨੇ ਤੇ ਬੈਠੇ ਹੋਏ ਨੇ। ਗੱਲਬਾਤ ਕਰਦੇ ਵੱਖ-ਵੱਖ ਕਿਸਾਨਾਂ ਨਾਲ ਕਿ ਹੁਣ ਤੱਕ ਦੀ ਕੀ ਪੋਜੀਸ਼ਨ ਹੈ, ਕੀ ਸਥਿਤੀ ਹੈ ਤੇ ਉਹਨਾਂ ਦਾ ਆਉਣ ਵਾਲਾ ਪ੍ਰੋਗਰਾਮ ਕੀ ਹੈ। ਅਗਰ ਉਹ ਕਿਸਾਨ ਆਗੂਆਂ ਨੂੰ ਬਿਨਾਂ ਸ਼ਰਤ ਤੇ SDM ਵੱਲੋਂ ਰਿਹਾ ਨਹੀਂ ਕੀਤਾ ਜਾਂਦਾ ਤੇ ਉਹਨਾਂ ਦਾ ਅਗਲਾ ਐਕਸ਼ਨ ਕੀ ਹੋਵੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਬਟਾਲਾ, ਪਿੰਡ ਬਜੂਮਾਨ, ਨਾਮ ਜਸਪਾਲ ਸਿੰਘ। ਭਾਜੀ, ਜੋ ਵੀ ਸਾਡੇ ਆਗੂਆਂ ਨੂੰ ਕੱਲ ਪਰਸੋਂ ਦਾ 1:30 ਵਜੇ ਰਾਤ ਦਾ ਚੁੱਕ ਕੇ ਇਹਨਾਂ ਨੇ ਪਹਿਲੋਂ ਇੱਕ ਰਾਤ ਥਾਣੇ 'ਚ ਬੰਦ ਕੀਤਾ ਦਲਜੀਤ ਸਿੰਘ ਚਿਤੌੜਗੜ੍ਹ ਨੂੰ ਅਲੀਵਾਲ ਤੇ ਲਖਵਿੰਦਰ ਸਿੰਘ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਮੰਜਿਆਂ ਵਾਲੀ, ਉਹਨਾਂ ਨੂੰ ਇੱਥੇ ਫਤਿਹਗੜ੍ਹ ਚੂੜੀਆਂ ਜਿਹੜਾ ਵਾ ਸਦਰ 'ਚ ਬੰਦ ਕੀਤਾ ਸੀਗਾ। ਕੱਲ ਜਥੇਬੰਦੀ ਨੇ ਪੂਰਾ ਸੰਯੁਕਤ ਮੋਰਚਾ ਦੀ ਕਾਲ ਦੇ ਕੇ ਤੇ ਐਕਸ਼ਨ ਕੀਤਾ ਵਾ। ਇਹਨਾਂ ਨੇ ਜਥੇਬੰਦੀ ਦੇ ਦਬਾਅ ਹੇਠ ਆ ਕੇ ਮੁੜ ਕੇ SDM ਦਫ਼ਤਰ ਦੇ ਵਿੱਚ ਦਲਜੀਤ ਸਿੰਘ ਚਿਤੌੜਗੜ੍ਹ ਨੂੰ ਤੇ ਲਖਵਿੰਦਰ ਸਿੰਘ ਫਤਿਹਗੜ੍ਹ ਚੂੜੀਆਂ ਤੇ ਆਪਣਾ ਅਵਤਾਰ ਸਿੰਘ ਠੱਠਾ, ਇਹਨਾਂ ਨੂੰ, ਸਾਡੇ ਜਿਹੜੇ ਤਿੰਨ ਆਗੂ ਆ ਯੂਨੀਅਨ ਦੇ, ਇਹਨਾਂ ਦੇ ਉੱਤੇ ਜਿਹੜਾ ਵਾ ਤਾਨਾਸ਼ਾਹੀ ਜਿਹੜਾ ਵਾ 751 ਦਾ ਪਰਚਾ ਪਾ ਕੇ ਇਹ ਫਤਿਹਗੜ੍ਹ ਚੂੜੀਆਂ DSP, Aliwal SHO ਤੇ ਫਤਿਹਗੜ੍ਹ ਚੂੜੀਆਂ ਜਿਹੜੇ SHO ਸਾਹਿਬ ਆ, ਇਹਨਾਂ ਨੇ CM ਦੇ ਤਾਨਾਸ਼ਾਹੀ ਆਰਡਰਾਂ ਦੇ ਉੱਤੇ ਜਿਹੜਾ ਵਾ ਉਹ ਇਹਨਾਂ ਨੂੰ ਬੰਦ ਕਰਕੇ ਰੱਖਿਆ। ਪਰ ਆਪਾਂ ਵੀ ਜਥੇਬੰਦੀ ਨੇ ਇਹੋ ਜਿਹਾ ਐਕਸ਼ਨ ਲਿਆ ਵਾ ਕਿ ਆਪਾਂ ਇਹਨਾਂ ਨੂੰ ਇੱਥੇ ਘੇਰ ਕੇ ਰੱਖਿਆ ਆ। ਆਪਾਂ ਆਪਣੇ ਆਗੂਆਂ ਨੂੰ ਬਾਇੱਜ਼ਤ ਬਿਨਾਂ ਸ਼ਰਤ ਤੋਂ ਜਿਹੜਾ ਵਾ ਅਸੀਂ ਰਿਹਾਈ ਦੀ ਇਹਨਾਂ ਕੋਲ ਮੰਗ ਕੀਤੀ ਆ। DSP ਸਾਹਿਬ ਹੁਣੇ ਸਾਡੇ ਨਾਲ ਗੱਲਬਾਤ ਕਰਕੇ ਗਏ ਨੇ, ਕਹਿੰਦੇ ਤੇ ਇਹਨਾਂ ਦੇ ਰਿਮਾਂਡ ਅਸੀਂ ਜਿਹੜਾ ਵਾ ਉਹ 2 ਦਿਨ ਦਾ ਲਿਆ ਵਾ। 2 ਦਿਨ ਤੇ ਇਹਨਾਂ ਨੂੰ ਵੈਸੇ ਹੋ ਚੁੱਕੇ ਆ ਆਪਾਂ ਨੂੰ ਅਰੈਸਟ ਕੀਤਾ ਨੂੰ, ਤੇ ਉਹ ਰਿਮਾਂਡ 2 ਦਿਨ ਦਾ ਤੇ ਇਹਨਾਂ ਦਾ ਨਿਕਲ ਗਿਆ। ਕਿਹੜੀ ਗੱਲ ਕਰਦੇ? ਕੱਲ SDM ਜਿਹੜੇ ਆ ਸਾਨੂੰ 12 ਵਜੇ ਇਹਨਾਂ ਦੇ 751 ਦਾ ਪਰਚਾ ਕੱਟ ਕੇ ਗਏ ਆ। 751 ਦਾ ਪਰਚਾ ਭਾਜੀ ਤਾਂ ਕੱਟਿਆ ਜਾਂਦਾ ਜਾਂ ਕੋਈ ਤੂੰ ਤੂੰ ਮੈਂ ਮੈਂ ਹੋਈ ਹੋਵੇ ਤੇ। ਓਏ ਬਾਈ, ਰਾਤ 1:30 ਵਜੇ ਕੋਈ ਕਿਰਤੀ ਬੰਦੇ ਜਿਹੜੇ ਆ, ਮਿਹਨਤਕਸ਼ ਲੋਕਾਂ ਨੂੰ ਕੰਧਾਂ ਟੱਪ ਕੇ ਅਰੈਸਟ ਕੀਤਾ ਜਾਂਦਾ, ਉਹਨਾਂ ਨੂੰ 751 ਦਾ ਪਰਚਾ ਜਿਹੜਾ ਵਾ, ਇਹ ਕਿਹੜਾ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਦੇ ਆ? ਇਹ ਕਰਕੇ ਜਿਹੜੀ ਸਾਡੀ ਜਥੇਬੰਦੀ ਆ ਪੂਰੇ ਐਕਸ਼ਨ ਦੇ ਵਿੱਚ ਆ। ਆਪਾਂ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ, ਨਾ CM ਦੀ ਤਾਨਾਸ਼ਾਹੀ ਬਰਦਾਸ਼ਤ ਕੀਤੀ ਜਾਊ, ਨਾ ਪ੍ਰਸ਼ਾਸਨ ਦੀ ਤਾਨਾਸ਼ਾਹੀ ਬਰਦਾਸ਼ਤ ਕੀਤੀ ਜਾਊਗੀ।
ਹੁਣ ਅਗਲਾ ਐਕਸ਼ਨ ਕੀ ਆ ਜੀ?
ਅਗਲਾ ਐਕਸ਼ਨ ਜੀ ਸਾਡੇ
ਕਿਸਾਨ ਆਗੂ ਅੰਦਰ ਨੇ, ਤੁਸੀਂ ਬਾਹਰ ਬੈਠੇ ਹੋ, ਵਿੱਚ ਪੁਲਿਸ ਆ।
ਵੇਖੋ ਜੀ, ਪੁਲਿਸ ਜੇ ਸਾਡੇ ਨਾਲ ਭਿੜਨਾ ਚਾਹੂਗੀ ਤੇ ਆਪਾਂ ਭਿੜਨ ਵਾਸਤੇ ਤਿਆਰ ਹਾਂ ਪੁਲਿਸ ਦੇ ਨਾਲ। ਪੁਲਿਸ ਆਪਣਾ ਲਾਠੀ ਚਾਰਜ ਕਰੂਗੀ ਤੇ ਆਪਾਂ ਲਾਠੀਆਂ ਖਾਣ ਵਾਸਤੇ ਤਿਆਰ ਹਾਂ ਜੀ, ਕੋਈ ਗੱਲ।
ਹੱਲ ਕੀ? ਕਿਸਾਨ ਆਗੂ ਅੰਦਰ ਨੇ ਭਾਈ, ਤੁਸੀਂ ਬਾਹਰ ਬੈਠੇ ਹੋ।
ਹਾਂਜੀ।
ਅਗਲਾ ਐਕਸ਼ਨ ਕੀ ਹੋਊ?
ਸਾਡਾ ਅਗਲਾ ਐਕਸ਼ਨ ਇਹ ਹੋਊਗਾ ਜੀ, ਆਪਾਂ ਆਪਣੇ ਸਾਥੀਆਂ ਨੂੰ ਜਿਹੜਾ 22 ਤੇ ਜਿਹੜਾ ਅਸੀਂ ਆਪਣਾ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਆ ਜੀ, 22 ਤੇ ਰਿਹਾ ਕੀਤੇ ਜਾਣ ਸਾਡੇ ਸਾਥੀ। ਸਾਡੀ ਮੰਗ ਹੀ ਇਹੋ ਹੈ ਜੀ ਪ੍ਰਸ਼ਾਸਨ ਕੋਲ ਕਿ ਸਾਡੇ ਜਿਹੜੇ ਸਾਥੀ ਆ, ਉਹ ਬਿਨਾਂ ਸ਼ਰਤ ਤੋਂ ਜਿਹੜੇ ਉਹ ਰਿਹਾਈ ਕੀਤੀ ਜਾਵੇ। ਜਿਹੜਾ 751 ਦਾ ਪਰਚਾ ਵਾ, ਉਹਨੂੰ ਕੈਂਸਲ ਕੀਤਾ ਜਾਵੇ ਤੇ ਸਾਡੇ ਜਿਹੜੇ ਆ ਸਾਥੀ ਆ ਛੱਡੇ ਜਾਣ। ਫਿਰ ਵੇਖੋ ਜੀ, ਅਸੀਂ ਆਪਣਾ ਮਹਾਰਾਜ ਜਥੇਬੰਦੀਆਂ ਬੈਠੀਆਂ, ਆਪਾਂ ਇੱਥੇ ਧਰਨੇ ਤੇ ਬੈਠੇ ਆ ਜੀ।
ਲੰਮਾ ਸਮਾਂ ਚੱਲੇ?
ਲੰਮਾ ਸਮਾਂ ਚੱਲੂਗਾ ਜੀ, ਲੰਮਾ ਸਮਾਂ ਚੱਲੂਗਾ, ਇੱਕ ਹਫ਼ਤਾ ਵੀ ਚੱਲ ਸਕਦਾ। ਵਧੀਆ ਕਾਲ ਦੇਵਾਂਗੇ ਮੋਰਚੇ ਦੀ, ਹੋਰ ਜਥੇਬੰਦੀਆਂ ਨਾਲ ਆਉਣਗੀਆਂ ਜੀ, ਭਰਾਤਰ ਜਥੇਬੰਦੀਆਂ ਦਾ ਸਾਥ ਹੋਊਗਾ ਸਾਡੇ ਨਾਲ ਤੇ ਇੱਥੇ ਲੰਗਰ ਪਾਣੀ ਚੱਲੂਗਾ, ਕੋਈ ਗੱਲ ਨਹੀਂ। ਰਾਤ ਤੁਹਾਨੂੰ ਇਹ ਗੱਲ ਦਾ ਪਤਾ ਜੀ, ਰਾਤ ਦੇ ਬਿਸਤਰੇ ਸਾਡੇ, ਰਜਾਈਆਂ ਜਿਹੜੀਆਂ ਇੱਥੇ ਪਈਆਂ ਨੇ, ਦਰੀਆਂ ਸਾਡੀਆਂ ਇੱਥੇ ਪਈਆਂ ਵਾ, ਟੈਂਟ ਲੱਗੂਗਾ ਜੀ, ਇੱਥੋਂ ਨਹੀਂ ਜਾਣ ਦਿੱਤੇ ਜਾਣਗੇ ਸਾਡੇ ਆਗੂ ਜੀ।
ਸਿਮਰਨਜੋਤ ਸਿੰਘ ਜੀ, ਟਕਰਾਅ ਚੱਲ ਰਿਹਾ ਪੁਲਿਸ ਤੇ ਤੁਹਾਡੇ ਵਿੱਚ, ਤੁਹਾਡੇ ਸਾਥੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ।
ਵੇਖੋ ਜੀ, ਅਸੀਂ ਕੱਲ ਤੋਂ ਜਿਹੜਾ ਰਾਤ ਤੋਂ ਸਾਡੇ ਆਗੂਆਂ ਨੂੰ ਰਾਤ 1:30 ਵਜੇ ਜਿਹੜਾ ਪੁਲਿਸ ਨੇ ਧੱਕੇ ਨਾਲ ਘਰਾਂ ਤੋਂ ਕੰਧਾਂ ਟੱਪ ਕੇ ਚੁੱਕਿਆ, ਕਿਉਂਕਿ ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀਗਾ ਕਿ ਆਪਾਂ ਜਿਹੜਾ ਸ਼ਾਂਤਮਈ ਚੰਡੀਗੜ੍ਹ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਾਂਗੇ ਤੇ ਆਪਣੇ ਜਿਹੜੇ ਹੱਕ ਹੈ ਉਹ ਮੰਗਾਂਗੇ, ਪਰ ਸੀਐਮ ਸਾਹਿਬ ਦੇ ਆਰਡਰਾਂ ਤੇ ਜਿਹੜਾ ਪੁਲਿਸ ਧੱਕਾ ਕਰ ਰਹੀ ਹੈ ਕਿਸਾਨਾਂ ਤੇ ਕਿ ਰਾਤ ਘਰਾਂ ਤੋਂ ਚੁੱਕ ਚੁੱਕ ਕੇ ਤੇ ਉਹਨਾਂ ਦੇ ਝੂਠੇ ਜਿਹੜੇ ਪਰਚੇ ਪਾਏ ਜਾ ਰਹੇ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਜਾ ਰਿਹਾ। ਇਹ ਤਾਨਾਸ਼ਾਹ ਰਵੱਈਆ ਜਿਹੜਾ ਵਾ, ਇਹ ਨਹੀਂ ਚੱਲੇਗਾ, ਕਿਉਂਕਿ ਇੱਥੇ ਲੋਕਤੰਤਰ ਦਾ ਰਾਜ ਆ, ਹਰ ਇੱਕ ਨੂੰ ਅਧਿਕਾਰ ਹੈ ਇੱਥੇ ਆਪਣਾ ਗੱਲ ਕਹਿਣ ਦਾ। ਪਰ ਸੀਐਮ ਸਾਹਿਬ ਹੁਣ ਆਪਣੀ ਹਿੰਡ ਪਕਾਉਣ ਵਾਸਤੇ ਜਿਹੜਾ ਵਾ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਿਹਾ। ਇਹ ਆਉਣ ਵਾਲੇ ਸਮੇਂ 'ਚ ਜਿਹੜਾ ਸਰਕਾਰ ਨੂੰ ਇਹ ਮਹਿੰਗਾ ਪਵੇਗਾ, ਇਹ ਜਿਹੜਾ ਤਸ਼ੱਦਦ ਕਿਸਾਨਾਂ ਤੇ ਕਰ ਰਹੀ ਹੈ।
ਅਗਲਾ ਪ੍ਰੋਗਰਾਮ ਕੀ ਹੈ?
ਪ੍ਰੋਗਰਾਮ ਇਹੋ ਹੀ ਸਾਡੀ
ਕਿਸਾਨ ਅੰਦਰ ਨੇ ਤੁਹਾਡੇ ਆਗੂ ਤੇ ਤੁਸੀਂ ਇੱਥੇ ਸੰਘਰਸ਼
ਸਾਡਾ ਵੇਖੋ ਜੀ, ਕੱਲ ਤੋਂ ਸ਼ਾਂਤੀਪੂਰਵਕ ਧਰਨਾ ਚੱਲ ਰਿਹਾ। ਪਹਿਲਾਂ ਸਾਡਾ ਥਾਣੇ ਅੱਗੇ ਚੱਲ ਰਿਹਾ ਫਤਿਹਗੜ੍ਹ ਚੂੜੀਆਂ, ਹੁਣ ਸਾਡੇ ਆਗੂ ਜਿਹੜੇ ਇੱਥੇ ਤਹਿਸੀਲ 'ਚ ਲਿਆਂਦੇ ਗਏ ਆ। ਆਪਾਂ ਇੱਥੇ ਇਹੋ ਮੰਗ ਕਰਦੇ ਆ ਕਿ ਸਾਡੇ ਜਿਹੜੇ ਆਗੂ ਆ, ਉਹ ਬਿਨਾਂ ਕਸੂਰ ਤੋਂ ਇਹਨਾਂ ਨੇ ਅੰਦਰ ਡੱਕੇ ਆ, ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ। ਜੇ ਨਹੀਂ ਕਰਦੇ ਤੇ ਸ਼ਾਂਤਮਈ ਆਪਾਂ ਇੱਥੇ ਬੈਠੇ ਆ, ਜਿੰਨਾ ਚਿਰ ਸਾਡੇ ਆਗੂ ਰਿਹਾ ਨਹੀਂ ਹੋਣਗੇ, ਆਪਾਂ ਜਿਹੜਾ ਇੱਥੋਂ ਨਹੀਂ ਜਾਵਾਂਗੇ ਜੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਜਮਹੂਰੀ ਕਿਸਾਨ ਸਭਾ ਪੰਜਾਬ ਕੱਲ੍ਹ ਤੋਂ ਸਾਡੇ ਜਿਹੜੇ ਸਾਥੀ ਗ੍ਰਿਫਤਾਰ ਕੀਤੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਵਾਸਤੇ ਕੱਲ੍ਹ ਆਪਾਂ ਫਤਿਹਗੜ੍ਹ ਚੂੜੀਆਂ ਥਾਣੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਬਾਅਦ ਸਾਥੀਆਂ ਨੂੰ ਇੱਥੇ SDM ਦਫ਼ਤਰ ਫਤਿਹਗੜ੍ਹ ਚੂੜੀਆਂ ਵਿਖੇ ਲਿਆਂਦਾ ਗਿਆ। ਉਸ ਤੋਂ ਬਾਅਦ ਜਦੋਂ ਜਥੇਬੰਦੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਫਿਰ ਆਪਾਂ ਵੀ ਇੱਥੇ ਆ ਕੇ SDM ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਵੀ ਆਪਣੇ ਜਿਹੜੇ ਸਾਥੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਕਿਉਂ ਸਾਡੇ ਸਾਥੀ ਦਾ ਕੋਈ ਦੋਸ਼ ਨਹੀਂ, ਜਨਤਕ ਆਗੂ ਨੇ, ਲੋਕਾਂ ਦੀ ਲੜਾਈ ਲੜ ਰਹੇ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਸਾਥੀਆਂ ਨੂੰ ਅੰਦਰ ਬੰਦ ਕੀਤਾ ਹੋਇਆ, ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਪ੍ਰਸ਼ਾਸਨ ਉਲਟਾ ਸਾਡੇ ਤੇ ਦਬਾਅ ਪਾਇਆ, ਪ੍ਰਸ਼ਾਸਨ ਨੂੰ ਦਬਾਅ ਪਾਇਆ ਜਾ ਰਿਹਾ ਕਿ ਸਾਥੀਆਂ ਨੂੰ, ਆਗੂਆਂ ਨੂੰ ਜਿਹੜਾ ਆਪਾਂ ਜੇਲ੍ਹ 'ਚ ਖੜਨਾ। ਅਸੀਂ ਮੰਗ ਕਰ ਰਹੇ ਹਾਂ ਕਿ ਇਹ ਜਿਹੜੇ ਸਾਥੀ ਬਿਨਾਂ ਸ਼ਰਤ ਰਿਹਾ ਕੀਤੇ ਜਾਣ, ਕਿਉਂ ਉਹਨਾਂ ਦਾ ਕੋਈ ਦੋਸ਼ ਨਹੀਂ ਹੈ ਕਿ ਜਨਤਕ ਆਗੂ ਨੇ, ਜਨਤਾ ਦੀ ਲੜਾਈ ਲੜ ਰਹੇ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਉਹ ਸਾਥੀ ਜਿਹੜੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ।
ਜੇ ਨਹੀਂ ਛੱਡਦੇ
ਫਿਰ ਆਪਣਾ ਲਗਾਤਾਰ ਜਿਹੜਾ ਰੋਸ ਪ੍ਰੋਟੈਸਟ ਚੱਲਦਾ ਰਹੂਗਾ।
ਉਹਨਾਂ ਤੱਕ ਧਰਨਾ ਜਾਰੀ ਰਹੂਗਾ?
ਹਾਂਜੀ, ਲਗਾਤਾਰ ਜਾਰੀ ਰਹੂਗਾ।
ਬੀਤੇ ਕੱਲ ਤੋਂ ਜੋ ਬਲਾਕ ਫਤਿਹਗੜ੍ਹ ਚੂੜੀਆਂ ਤੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਬੀਤੀ ਰਾਤ SDM ਦੇ ਪੇਸ਼ ਕੀਤਾ ਗਿਆ, ਜਿੱਥੇ ਕਿ ਕਿਸਾਨਾਂ ਵੱਲੋਂ ਭਾਰੀ ਵਿਰੋਧ ਕੀਤਾ ਗਿਆ ਅਤੇ ਕਿਸਾਨਾਂ ਨੇ ਜੰਮ ਕੇ ਸਰਕਾਰਾਂ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ, ਆਪਣੇ ਰੋਸ ਦਾ ਪ੍ਰਦਰਸ਼ਨ ਵੀ ਕੀਤਾ ਅਤੇ SDM ਦਫ਼ਤਰ, ਜਿੱਥੇ ਕਿ ਜਮਹੂਰੀ ਕਿਸਾਨ ਸਭਾ ਦੇ ਅਵਤਾਰ ਸਿੰਘ ਠੱਠਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਵਾਲੀ ਅਤੇ ਸਕੱਤਰ ਦਲਜੀਤ ਸਿੰਘ ਚਤੌੜਗੜ੍ਹ, ਜਿਹੜੇ ਕਿ ਤਿੰਨੇ ਆਗੂ ਫਤਿਹਗੜ੍ਹ ਚੂੜੀਆਂ ਅਤੇ ਥਾਣਾ ਘਣੀਏ ਕੇ ਬਾਂਗਰ ਦੀ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ SDM ਦੀ ਅਦਾਲਤ ਫਤਿਹਗੜ੍ਹ ਚੂੜੀਆਂ ਪੇਸ਼ ਕੀਤਾ ਗਿਆ, ਜਿੱਥੇ ਕਿ ਕਿਸਾਨਾਂ ਨੇ ਉਹਨਾਂ ਦਾ ਭਾਰੀ ਵਿਰੋਧ ਕੀਤਾ ਅਤੇ ਉਹਨਾਂ ਨੇ ਪੁੱਛਿਆ ਗਿਆ ਪੰਜਾਬ ਪੁਲਿਸ ਨੂੰ ਵੀ ਇਹਨਾਂ ਨੂੰ ਕਿਸ ਦੋਸ਼ ਅਧੀਨ ਗ੍ਰਿਫਤਾਰ ਕੀਤਾ, ਇਹਨਾਂ ਦਾ ਕਸੂਰ ਦੱਸਿਆ ਜਾਵੇ। ਇੱਥੇ ਹੁਣ ਬੀਤੀ ਰਾਤ ਤੋਂ ਹੀ ਇਹ SDM ਦਫ਼ਤਰ ਵਿਖੇ ਮੌਜੂਦ ਹਨ ਤਿੰਨੇ ਹੀ ਆਗੂ, ਜਦ ਕਿ ਕਿਸਾਨ ਜਿਹੜੇ ਉਹ ਬਾਹਰ ਰੋਸ ਧਰਨੇ ਤੇ ਬੈਠੇ ਆ ਤੇ ਆਪਸ ਵਿੱਚ ਕਸ਼ਮਕਸ਼ ਚੱਲ ਰਹੀ ਆ, ਕੋਈ ਵੀ ਮਸਲੇ ਦਾ ਹੱਲ ਦਿਖਾਈ ਨਹੀਂ ਦੇ ਰਿਹਾ ਤੇ ਇਹਨਾਂ ਨੂੰ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਕਿਸਾਨ ਡੱਕ ਰਹੇ ਨੇ। ਗੱਲਬਾਤ ਕਰਦੇ ਹਾਂ, ਇੱਥੇ ਮੌਜੂਦ ਨੇ ਸਾਡੇ ਨਾਲ ਤਿੰਨੋਂ ਹੀ ਕਿਸਾਨ ਆਗੂ, ਗੱਲਬਾਤ ਕਰਦੇ ਹਾਂ ਕਿ ਉਹ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ, ਕਿਵੇਂ ਦੇਖਦੇ। ਸਰ ਜੀ, ਕੱਲ ਦਾ ਤੁਹਾਨੂੰ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ ਹੈ, ਉਸ ਤੋਂ ਹਿਰਾਸਤ ਤੋਂ ਲੈਣ ਤੋਂ ਬਾਅਦ ਲੰਮਾ ਘਟਨਾਕ੍ਰਮ ਵਾਪਰਿਆ, ਪੁਲਿਸ ਤੇ ਕਿਸਾਨਾਂ ਦਾ ਵੀ ਇੱਥੇ ਫਤਿਹਗੜ੍ਹ ਚੂੜੀਆਂ ਟਕਰਾਅ ਹੋਇਆ, ਇਸ ਨੂੰ ਸਾਰੇ ਨੂੰ ਕਿਵੇਂ ਦੇਖਦੇ ਤੁਸੀਂ?
ਵੇਖੋ ਜੀ, ਜਮਹੂਰੀ ਹੱਕਾਂ ਦੀ ਜਿਹੜੀ ਆ ਉਹ ਮਤਲਬ ਕਤਲ ਕੀਤਾ ਇੱਕ ਹਿਸਾਬ ਨਾਲ, ਵੀ ਸਾਨੂੰ ਅਧਿਕਾਰ ਹੀ ਨਹੀਂ ਹੈਗਾ ਵੀ ਆਪਣੀ ਗੱਲ ਕਹਿਣ ਦਾ ਸਰਕਾਰ ਨੂੰ। ਮਤਲਬ 3-4 ਦੀ ਰਾਤ ਨੂੰ 1:30 ਵਜੇ ਸਾਨੂੰ ਸੁੱਤਿਆਂ ਪਿਆਂ ਨੂੰ ਘਰੋਂ ਦੀਆਂ ਕੰਧਾਂ ਟੱਪ ਕੇ ਪੁਲਿਸ ਚੁੱਕ ਕੇ ਲਿਆਈ, ਜਿਵੇਂ ਅਸੀਂ ਬੜੇ ਮਤਲਬ ਕ੍ਰਿਮੀਨਲ ਬੰਦੇ ਹੁੰਦੇ ਆ, ਵੀ ਅਸੀਂ ਬੜੇ ਵੱਡੇ ਮਤਲਬ ਤਾਲਿਬਾਨ ਹੁੰਦੇ ਆ। ਇਹ ਜਿਹੜੀ ਇਹਦੀ ਘਟਨਾ ਦੀ ਅਸੀਂ ਸਖਤ ਨਿਖੇਧੀ ਕਰਦੇ ਆ। ਸਾਡਾ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਦੇ ਵੱਖ-ਵੱਖ ਜਿਹੜੇ ਆਗੂ ਆ, 200 ਦੇ ਕਰੀਬ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ। ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਪੰਜਾਬ ਸਰਕਾਰ ਮੰਨੀ ਹੋਈ ਆ, ਮਤਲਬ ਕਿ ਨਵੀਂ ਖੇਤੀ ਨੀਤੀ ਲਾਗੂ ਕਰਨੀ ਆ। ਕੁਝ ਜਿਹੜਾ ਵੀ ਇਹਨਾਂ ਨੇ ਕੱਲ੍ਹ ਨੂੰ ਕਹਿਣਾ ਕਿ ਤੁਹਾਡਾ ਮਤਲਬ ਕਿਸਾਨਾਂ ਨੇ ਪਾਣੀ ਥੱਲੇ ਭੇਜਤਾ ਜੀ, ਝੋਨਾ ਲਾਉਂਦੇ ਆ। ਅਸੀਂ ਕਹਿੰਦੇ ਆ ਵੀ ਝੋਨੇ ਤੋਂ ਇਲਾਵਾ ਸਾਨੂੰ ਦੱਸੋ, ਹੁਣ ਅਸੀਂ ਪਨੀਰੀ ਗਾਂਹ ਬੀਜਣੀ ਆ, 10-20 ਦਿਨ ਰਹਿ ਗਏ ਆ, ਅਸੀਂ ਕਿਹੜਾ ਝੋਨਾ ਲਾਈਏ? ਯਾਨੀ ਇਹ ਮੰਗਾਂ ਨੂੰ ਲੈ ਕੇ ਅਸੀਂ ਚੰਡੀਗੜ੍ਹ ਜਿਹੜਾ ਇਹ ਮੋਰਚਾ ਲਾਉਣ ਜਾ ਰਹੇ ਸੀ ਇੱਕ ਹਫ਼ਤੇ ਦਾ। ਉਹ ਤੋਂ ਪਹਿਲਾਂ ਮੁੱਖ ਮੰਤਰੀ ਨੇ ਜਿਹੜੀ ਮੀਟਿੰਗ ਸੱਦੀ ਆਪਣਾ 3 ਤਰੀਕ ਨੂੰ, ਉਹਦੇ ਵਿੱਚ ਸਾਡੀ ਜਿਹੜੀ ਮਤਲਬ ਆਗੂ ਆ, ਉਹਨਾਂ ਨੇ ਜਦੋਂ ਮੁੱਖ ਮੰਤਰੀ ਸਾਹਿਬ ਬੈਠੇ ਆ, ਉਹਨਾਂ ਨੂੰ ਕਿਹਾ ਵੀ ਦੱਸੋ ਤੁਹਾਡੀ ਮਤਲਬ ਇਸ ਮੀਟਿੰਗ ਨੂੰ ਸੁਣਨ ਵਾਸਤੇ ਟਾਈਮ ਹੈਗਾ ਵਾ ਮੰਤਰੀ ਸਾਹਿਬ? ਉਹਨਾਂ ਨੇ ਕਿਹਾ ਵੀ ਠੀਕ ਹੈਗਾ। ਅੱਧੀ ਅਜੇ ਮੀਟਿੰਗ ਮਤਲਬ ਮੰਗਾਂ ਤੇ ਗੱਲ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ 'ਚ ਜਿਹੜੀ ਰੜਕ ਪੈਣ ਡੈ ਪਈ ਆ, ਜਿਹੜਾ ਕਿ ਉਹ ਅਸੀਂ ਮਤਲਬ ਸਮਝਦੇ ਆ ਵੀ ਗਲਤ ਗੱਲ ਆ ਵੀ ਉਹਨਾਂ ਨੇ ਵਿੱਚੋਂ ਉੱਠ ਕੇ ਗਏ ਤੇ ਨਾਲ ਹੀ ਧਮਕੀ ਦਿੱਤੀ ਵੀ ਤੁਹਾਡਾ ਧਰਨੇ ਦਾ ਜਿਹੜਾ ਉਹ ਕੀ ਕਰੋਗੇ ਤੁਸੀਂ, ਵੀ ਧਰਨਾ ਜਿਹੜਾ ਉਹ ਮੁਲਤਵੀ ਕਰੋ। ਵੀ ਇਸ ਕਰਕੇ ਵੀ ਅਸੀਂ ਮੁਲਤਵੀ ਤਾਂ ਹੀ ਕਰਦੇ ਜੇ ਸਾਡੀਆਂ ਮੰਗਾਂ ਕਿਸੇ ਪਾਸੇ ਲੱਗ ਜਾਂਦੀਆਂ, ਸਾਨੂੰ ਆਸ ਹੁੰਦੀ, ਸਾਨੂੰ ਮਤਲਬ ਭਰੋਸਾ ਮਿਲਦਾ ਵੀ ਆਹ ਮੰਗਾਂ ਤੁਹਾਡੀਆਂ ਲਾਗੂ ਹੋ ਗਈਆਂ। ਇਸ ਕਰਕੇ ਮੁੱਖ ਮੰਤਰੀ ਜਿਹੜੇ ਆ ਉਹ ਉੱਠ ਗਏ ਆ ਤੇ ਉਸ ਤੋਂ ਬਾਅਦ ਆ ਜਿਹੜਾ ਮੁੱਖ ਮੰਤਰੀ ਨੇ ਕਿਹਾ ਤੁਸੀਂ ਮੈਨੂੰ ਧਮਕੀ ਦਿੰਦੇ ਹੋ, ਫਲਾਣ ਆ ਢੀਂਗ ਆ, ਉਹਦਾ ਕਰਕੇ ਫਿਰ ਜਿਹੜੇ ਸਾਡੇ ਆਗੂ ਆ ਉਹ ਆ ਗਏ ਤੇ ਮਤਲਬ ਅਸੀਂ ਮਤਲਬ ਆਪਣਾ ਅਗਲਾ ਜਿਹੜਾ ਐਕਸ਼ਨ ਸੀ ਉਹਦੇ ਕਰਨ ਵਾਸਤੇ ਤਿਆਰੀ ਕਰ ਰਹੇ ਸੀ। ਅਸੀਂ ਮਤਲਬ 5 ਨੂੰ ਜਾਣਾ ਸੀ, 3 ਦੀ ਰਾਤ ਨੂੰ ਉਸੇ ਵੇਲੇ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਸਾਡੇ ਆਗੂ। ਸਾਨੂੰ ਮਤਲਬ ਸਾਡੀ ਮੰਗ ਹੈ ਪੰਜਾਬ ਸਰਕਾਰ ਕੋਲ ਉਹ ਆਗੂ ਜਿਹੜੇ ਸਾਡੇ ਰਿਹਾ ਕੀਤੇ ਜਾਣ ਤੇ ਸਾਡਾ ਜਿਹੜਾ ਮੋਰਚਾ ਉਹ ਸ਼ਾਂਤਮਈ ਜਿਹੜਾ ਚੱਲਣਾ, ਉਹ ਸਾਨੂੰ ਚੰਡੀਗੜ੍ਹ ਜਾਣ ਦਿੱਤਾ ਜਾਵੇ।
ਪ੍ਰਧਾਨ ਜੀ, ਤੁਹਾਡੀ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਵੀ ਹੋਣ ਡਏ ਕੱਲ੍ਹ ਦੇ, SDM ਦਫ਼ਤਰ ਵੀ ਘੇਰਿਆ, ਪਹਿਲਾਂ ਥਾਣਾ ਵੀ ਘੇਰਿਆ ਵਾ। ਹੁਣ ਇਹ ਜਿਹੜੀ ਤੁਹਾਡੇ ਤੇ ਪਰਚਾ ਦਰਜ ਕੀਤਾ ਗਿਆ ਵਾ, ਉਸ ਨੂੰ ਲੈ ਕੇ ਤੇ ਜਿਹੜਾ ਬਾਹਰ ਬੈਠੇ ਨੇ ਕਿਸਾਨ ਹਾਲੀ ਵੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮਤਲਬ ਸਾਡਾ ਕਸੂਰ ਕੀ ਹੈ? ਸਾਨੂੰ ਪਰਚਾ ਕਾਹਦਾ ਦਰਜ ਕਰਦੇ ਆ? ਅਸੀਂ ਤਾਂ ਆਪਣੀਆਂ ਜਿਹੜੀਆਂ ਮੰਗਾਂ, ਪੰਜਾਬ ਸਰਕਾਰ ਨੇ ਸਾਡੇ ਕੋਲ ਵੋਟਾਂ ਲਈਆਂ ਨੇ, ਵੋਟਾਂ ਵੇਲੇ ਵਾਅਦੇ ਕੀਤੇ ਆ, ਉਹ ਵਾਅਦੇ ਮੁਤਾਬਕ ਅਸੀਂ ਕਹਿ ਰਹੇ ਕਿ ਲਾਗੂ ਕਰੋ। 3 ਸਾਲ ਹੋ ਗਏ ਸਰਕਾਰ ਮਤਲਬ ਬਣੀ ਨੂੰ, ਅਜੇ ਤੱਕ ਉਹ ਮਤਲਬ ਜਿਉਂ ਦੀ ਤਿਉਂ ਹੀ ਪਈਆਂ ਹੋਈਆਂ ਨੇ। ਇਸ ਕਰਕੇ ਆ ਵੀ ਜਿਹੜਾ ਮਤਲਬ ਜਿਹੜਾ ਸਾਡਾ ਪਿਛਲਾ ਝੋਨਾ ਲੁੱਟਿਆ ਗਿਆ, 500 ਰੁਪਏ ਤੋਂ 700 ਰੁਪਏ ਘਾਟਾ ਪਿਆ ਆ। ਕੱਲ੍ਹ ਦੀ ਅਖਬਾਰ ਤੇ ਖਬਰ ਹੈ ਕਿ ਮਿਲਿੰਗ ਜਿਹੜੀ ਆ ਉਹਦੀ ਹੋ ਨਹੀਂ ਰਹੀ ਝੋਨੇ ਦੀ, ਕੇਂਦਰ ਸਰਕਾਰ ਚੁੱਕ ਨਹੀਂ ਰਹੀ, ਪੰਜਾਬ ਸਰਕਾਰ ਉਹਨਾਂ ਨੂੰ ਕਹਿ ਨਹੀਂ ਰਹੀ। ਕੱਲ੍ਹ ਨੂੰ ਉਹਨਾਂ ਦਾ ਬਹਾਨਾ ਬਣਨਾ ਵੀ ਸਾਡੇ ਤੇ ਚੌਲ ਪਏ ਆ ਤੇ ਝੋਨਾ ਅਸੀਂ ਕਿੱਥੋਂ ਚੁੱਕੀਏ।
ਕਿਉਂ ਤੁਹਾਡੀ ਮੰਗ ਕੀ, ਤੁਹਾਨੂੰ ਉੱਥੋਂ ਕਿਸਾਨ ਕਿਉਂ ਬੈਠੇ ਨੇ, ਕੀ ਚਾਹੁੰਦੇ ਕੀ?
ਸਾਡੀ ਮੰਗ ਹੈ ਕਿ ਸਾਡੇ ਜਿਹੜੇ ਕਿਸਾਨ ਰਿਹਾ ਕੀਤੇ ਜਾਣ, ਸਾਡੀਆਂ ਜਿਹੜੀਆਂ ਮੰਗਾਂ ਨੇ ਫੌਰੀ ਲਾਗੂ ਕੀਤੀਆਂ ਜਾਣ।
SDM ਰਿਹਾ ਕਰ ਰਹੇ ਸੀਗੇ।
ਨਹੀਂ, SDM ਤੇ ਉਹ ਮੁਚੱਲਕੇ ਭਰ ਕੇ ਸਾਨੂੰ ਜੇਲ੍ਹ ਭੇਜਣ ਡਏ ਸੀ, ਇਸ ਕਰਕੇ ਉਹਨਾਂ ਦਾ ਵਿਰੋਧ ਕੀਤਾ ਗਿਆ ਵਾ।
ਤੁਹਾਡੇ ਲਾਗੇ ਬੈਠੇ, ਇਹਨਾਂ ਨੂੰ ਕਹਿੰਦੇ ਸਾਈਨ ਕਰੋ ਤੇ ਜਾਓ।
ਨਾ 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 ਨਾ, ਬਿਲਕੁਲ ਨਹੀਂ, ਮੁਚੱਲਕੇ ਭਰੇ ਪਏ ਆ, ਮਤਲਬ SHO ਕੋਲ ਪਏ ਆ। ਯਾਨੀ ਸਾਨੂੰ ਝੂਠ ਬੋਲਿਆ ਜਾ ਰਿਹਾ, ਸਾਡੇ ਨਾਲ ਹਰਾਸਮੈਂਟ ਕੀਤੀ ਜਾ ਰਹੀ ਹੈ। ਸਾਨੂੰ ਮਤਲਬ ਆਪਣਾ ਮੈਡੀਕਲ ਦਾ ਮੈਨੂੰ ਬਹਾਨਾ ਲਾ ਕੇ ਮੈਨੂੰ ਕਾਲੇ ਚੌਂਕੀ 'ਚ ਰੱਖਿਆ ਗਿਆ ਕਿੰਨਾ ਚਿਰ। ਉਸ ਤੋਂ ਬਾਅਦ ਬੇਰੀਆਂ ਵਾਲੇ ਮੋੜ ਤੇ ਰੱਖਿਆ ਗਿਆ ਵੀ ਕਿਹੜਾ ਵੇਲਾ ਹੋਏ ਕਿਸਾਨ ਘਰਾਂ ਨੂੰ ਜਾਣ ਤੇ ਇੱਥੋਂ ਮਤਲਬ ਆਪਣਾ ਇਹਨਾਂ ਦੀ ਅਰੈਸਟ ਪਾ ਕੇ SDM ਦੇ ਮਤਲਬ ਸਾਈਨ ਕਰਾ ਕੇ ਤੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ। ਇਸ ਕਰਕੇ ਸਾਡੇ ਕਿਸਾਨਾਂ 'ਚ ਰੋਸ ਵੀ ਅਸੀਂ ਜੇਲ੍ਹ 'ਚ ਆਪਣੇ ਆਗੂ ਨਹੀਂ ਜਾਣ ਦੇਣਾ, ਇਹਨਾਂ ਦਾ ਕੀ ਕਸੂਰ ਆ।
ਕਾਫੀ ਰੋਸ ਹੋ ਰਿਹਾ ਤੁਹਾਡੀ ਗ੍ਰਿਫਤਾਰੀ ਨੂੰ ਲੈ ਕੇ, ਤੇ ਕੱਲ ਤੁਹਾਨੂੰ ਕਹਿ ਵੀ ਰਹੇ ਸੀ ਵੀ ਤੁਹਾਨੂੰ ਜ਼ਮਾਨਤ ਤੇ ਛੱਡ ਦਿੰਦੇ ਆ।
ਵੇਖੋ ਜੀ, ਮੈਂ ਦਲਜੀਤ ਸਿੰਘ ਚਤੌਗੜ੍ਹ, ਭਾਰਤੀ ਕਿਸਾਨ ਦਾ ਜ਼ਿਲ੍ਹਾ ਜਨਰਲ ਸਕੱਤਰ। ਵੇਖੋ ਜੀ, ਸਾਡੇ ਨਾਲ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਗੱਲਾਂ ਲੈ ਕੇ ਸਾਡਾ 5 ਤਰੀਕ ਨੂੰ ਧਰਨਾ ਸੀ, ਕਿਉਂਕਿ ਜਿਹੜੀ 3 ਤਰੀਕ ਨੂੰ ਮੀਟਿੰਗ ਹੋਈ ਸੀ, ਉਹ ਜਿਹੜੀ ਮੀਟਿੰਗ ਉਹ ਕਿਸੇ ਬੰਨੇ ਨਹੀਂ ਸੀ ਲੱਗੀ। ਇਸ ਕਰਕੇ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਸੀ, ਉਹ ਵੀ ਜਾਰੀ ਸੀ। ਅਸੀਂ ਉਸ ਪ੍ਰੋਗਰਾਮ ਦੀ ਤਿਆਰੀ ਕਰ ਰਹੇ ਸੀ ਤੇ 3 ਦੀ ਰਾਤ ਨੂੰ ਇਹਨਾਂ ਨੇ ਸਾਨੂੰ ਬਿਨਾਂ ਵਜ੍ਹਾ, ਕਿਸੇ ਨੂੰ ਕੋਈ ਤਰ੍ਹਾਂ ਭਿਣਕ ਨਹੀਂ ਲੱਗੀ ਤੇ ਕੰਧਾਂ ਟੱਪ ਕੇ ਆਣ ਕੇ ਸਾਡੇ ਘਰਾਂ 'ਚੋਂ ਵੜ ਕੇ ਤੇ ਸਾਨੂੰ ਬੇਇੱਜ਼ਤ ਕੀਤਾ ਵਾ। ਤੇ ਅਸੀਂ ਇਸ ਗੱਲ ਦੀ ਸਰਕਾਰ ਕੋਲ ਮੰਗ ਕਰਦੇ ਵੀ ਜਿਹੜਾ ਇਹਨਾਂ ਸਾਡੇ ਤੇ ਇਹੋ ਜਿਹਾ ਹੱਲਾ ਕੀਤਾ ਵਾ, ਇਹੋ ਜਿਹਾ ਹੱਲੇ ਕਰਨੇ ਬੰਦ ਕੀਤੇ ਜਾਣ, ਕਿਉਂਕਿ ਅਸੀਂ ਲੋਕਾਂ ਵਾਸਤੇ ਆਪਣੀ ਹੱਕੀ ਮੰਗਾਂ ਵਾਸਤੇ ਲੜ ਰਹੇ ਹਾਂ, ਕਿਉਂਕਿ ਅਸੀਂ ਕੋਈ ਜੁਰਮ ਨਹੀਂ ਕੀਤਾ ਕੁਝ ਕਰਨ ਵਾਸਤੇ। ਸਾਡੇ ਉੱਤੇ ਨਜਾਇਜ਼ ਜਿਹੜੇ ਪਰਚੇ ਪਾਏ ਗਏ ਨੇ, ਜਿਹੜੀ ਇਹਨਾਂ ਨੇ SDM ਦੀ ਤੁਸੀਂ ਗੱਲ ਦੱਸ ਦਿਓ, ਉਹ ਸਾਨੂੰ ਇਹ ਗੱਲ ਕਹਿ ਰਹੀ ਸੀ ਮੈਂ ਤੁਹਾਡੀ ਜ਼ਮਾਨਤ ਲੈ ਲੈਣੀ ਹੈ ਤੇ 6 ਤਰੀਕ ਤੁਹਾਡੀ ਤਰੀਕ ਹੈ। ਅਸੀਂ ਆਖਿਆ ਵੀ ਨਹੀਂ, ਤਰੀਕ ਨਹੀਂ ਭੁਗਤਣੀ, ਨਾ ਹੀ ਹਾਲੇ ਤੱਕ ਕਦੀ ਤਰੀਕਾਂ ਭੁਗਤੀਆਂ ਨੇ। ਅਸੀਂ ਜਿਵੇਂ ਵੀ ਜਿਸ ਅਰੈਸਟ ਕੀਤਾ, ਸਾਨੂੰ ਬਿਨਾਂ ਸ਼ਰਤੀ ਰਿਹਾ ਅੱਗੇ ਹੁੰਦੇ ਰਹੇ ਤੇ ਹੁਣ ਵੀ ਅਸੀਂ ਬਿਨਾਂ ਸ਼ਰਤੀ ਰਿਹਾ ਹੋਵਾਂਗੇ।
ਬਾਹਰ ਕਿਸਾਨ ਬੈਠੇ ਆ, ਤੁਹਾਨੂੰ ਕਹਿੰਦੇ ਲੈ ਕੇ ਜਾਣਾ ਵਾ, ਅਗਾਂਹ ਅਗਲਾ ਕੀ ਤੁਹਾਡਾ ਕਿਸਾਨਾਂ ਦਾ ਪ੍ਰੋਗਰਾਮ?
ਵੇਖੋ ਜੀ, ਇਹ ਤੇ ਅਸਾਂ ਵੀ SDM ਸਾਹਿਬ ਨੂੰ ਆਖਿਆ ਵੀ ਅਸੀਂ ਆਪਣੇ ਘਰ ਨੂੰ ਜਾਣਾ ਵਾ, ਸਾਨੂੰ ਕੋਈ ਇਸ ਤੇ ਲੋੜ ਨਹੀਂ ਕਿਸੇ ਤਰ੍ਹਾਂ ਦੀ, ਸਾਡੇ ਕਿਸਾਨ ਬੈਠੇ ਸਾਨੂੰ ਲੈ ਜਾਣਗੇ। ਤੇ ਇਹ ਕਹਿ ਰਹੇ ਸੀ ਨਹੀਂ, ਤੁਹਾਡੇ ਮੁਚੱਲਕੇ ਭਰੇ ਹੋਏ ਨੇ ਤੇ ਤੁਹਾਨੂੰ ਤਰੀਕ ਦਿੱਤੀ ਹੈ 6। ਅਸੀਂ ਆਖਿਆ ਵੀ ਅਸੀਂ ਇਹ ਮੁਚੱਲਕਿਆਂ ਨੂੰ ਨਹੀਂ ਮੰਨਦੇ ਤੇ ਨਾ ਅਸੀਂ ਇਸ ਕੇਸਾਂ ਨੂੰ ਮੰਨਦੇ।
ਅਗਲਾ ਪ੍ਰੋਗਰਾਮ ਕੀ ਹੋਊਗਾ?
ਅਗਲਾ ਵੇਖੋ ਜੀ, ਜੋ ਸੂਬਾ ਸਾਡੀ ਕਮੇਟੀ ਦਾ ਫੈਸਲਾ ਹੋਇਆ ਸੀ, ਉਸ ਫੈਸਲੇ ਨੂੰ ਅੱਗੇ ਅੱਗੇ ਰੱਖਾਂਗੇ। ਜੋ ਸਾਡੀ ਸੂਬਾ ਕਮੇਟੀ ਦਾ ਫੈਸਲਾ ਸੀ, ਉਸ ਨੂੰ ਲਾਗੂ ਕਰਾਂਗੇ। ਇੰਨੀ ਬੇਨਤੀ ਕਰਦੇ ਹਾਂ।